ਮਾੜਾ ਟਾਈਮ ਪੰਜਾਬ ਤੇ ਆਉਂਦਾ ਨਾ ਜਦੋਂ ਸਾਰੇ ਫਿਰ ਐਦਾਂ ਹੋ ਜਾਂਦੇ ਨੇ ਆਹੀ ਚੀਜ਼ ਇੱਕ ਵਧੀਆ ਸੋ ਪ੍ਰਮਾਤਮਾ ਨੇ ਸਭ ਦਾ ਇਦਾਂ ਹੀ ਏਕਾ ਬਣਾ ਕੇ ਰੱਖੇ ਮਾੜੇ ਟਾਈਮ ਚ ਜੇ ਆਪਾਂ ਹੀ ਟੁੱਟ ਗਏ ਫਿਰ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਣਾ ਹੈ ਨਾ ਤੈਨੂੰ ਖੁਦ ਹੰਡਾਏ ਨੇ ਸੋ ਦਰਦਾਂ ਚੰਗੀ ਤਰ੍ਹਾਂ ਜਾਣ ਸਕਦੇ ਆ ਕਿ ਕਿੰਨਾ ਦਰਦ ਹੁੰਦਾ ਇੱਕ ਵਾਰੀ ਟੁੱਟੇ ਹੋਇਆ ਜ਼ਮੀਂਦਾਰ ਕਦੀ ਸਾਲ ਮੁੜ ਕੇ ਖੜਾ ਨਹੀਂ ਹੁੰਦਾ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਣਾ ਨਾ ਇਹ ਪੰਜਾਬੀਆਂ ਚ ਹੀ ਆ ਜਿਹੜਾ ਚੱਕਰ ਆ ਸਾਰਾ ਜ਼ਮੀਨ ਦਾ ਆਪਣੀ ਖੇਤੀ ਨਾਲ ਹੀ ਚੱਲਦਾ ਹੈ ਜੇ ਫਸਲਾਂ ਬੱਚੀਆਂ ਹੋਈਆਂ ਨੇ ਤਾਂ ਹੀ ਸਾਡੇ ਕਲਾਕਾਰਾਂ ਦੇ ਸ਼ੋਅ ਨੇ ਸਾਰੇ ਕੰਮ ਬਾਅਦ ਚ ਨੇ ਫਸਲਾਂ ਦੀ ਸਰਤੀ ਆ ਅਜ ਨਾਲੇ ਵਿਖੇ ਆਪਾਂ ਮੌਜੂਦ ਆ ਬਾਈ ਆਰਨਿਤ ਵੀ ਪਹੁੰਚੇ ਨੇ ਇੱਥੇ ਸੇਵਾ ਕਰਨ ਦੇ ਲਈ ਬਾਈ ਤੁਸੀਂ ਅੱਜ ਕਾਫੀ ਪਿੰਡਾਂ ਦੇ ਵਿੱਚ ਜਾ ਕੇ ਆਏ ਜ਼ਮੀਨੀ ਪੱਧਰ ਤੇ ਹਾਲਾਤ ਦੇਖੇ ਔਰ ਪੂਰੀ ਪੰਜਾਬੀ ਇੰਡਸਟਰੀ ਇਸ ਮੌਕੇ ਖੜੀ ਆ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਤੁਸੀਂ ਅੱਜ ਪਿੰਡਾਂ ਦਾ ਦੌਰਾ ਵੀ ਕਰਕੇ ਆਏ ਹੋ ਕੀ ਕਹਿਣਾ ਚਾਹੋਗੇ ਹਾਂਜੀ ਵੀਰੇ ਅਸੀਂ ਕੱਲ ਤੋਂ ਹੀ ਚੱਲੇ ਹੋਏ ਸੀ ਕੱਲ ਆਏਗੇ ਸੀ ਅਸੀਂ ਉੱਧਰ ਆਪਣਾ ਦੁਆਬੇ ਸਾਈਡ ਤੇ ਬਿਆਸਗਰਿਆ ਤੇ ਤੇ ਅੱਜ ਅਸੀਂ ਇੱਧਰ ਆਏ ਆ ਤੇ ਅਜਨਾਲਾ ਸਾਈਡ ਤੇ ਪਾਣੀ ਵਾਲੇ ਹਾਲਾਤ ਬਹੁਤ ਖਰਾਬ ਨੇ ਵੇਖ ਕੇ ਬਹੁਤ ਮਨ ਖਰਾਬ ਹੁੰਦਾ ਕਿਉਂਕਿ ਸਾਡੀ ਖੇਤੀ ਦੇ ਸਰ ਤੇ ਸਾਡੀਆਂ ਫਸਲਾਂ ਦੇ ਸਰ ਤੇ ਸਾਡਾ ਬਹੁਤ ਕੋਸ਼ਾ ਜਿਹੜਾ ਮਿੱਥਿਆ ਹੁੰਦਾ ਕਿਸੇ ਨੇ ਧੀ ਦਾ ਵਿਆਹ ਕਰਨਾ ਕਿਸੇ ਨੇ ਪੁੱਤ ਦਾ ਵਿਆਹ ਕਰਨਾ ਹੁੰਦਾ ਮੈਨੂੰ ਇਹ ਲੱਗਦਾ ਵੀ ਸਾਰਾ ਆਪਣਾ ਜਿਹੜਾ ਚੱਕਰ ਆ ਸਾਰਾ ਜ਼ਮੀਨ ਦਾ ਆਪਣੀ ਖੇਤੀ ਨਾਲ ਹੀ ਚੱਲਦਾ ਜੇ ਫਸਲਾਂ ਬੱਚੀਆਂ ਹੋਈਆਂ ਨੇ ਤਾਂ ਹੀ ਸਾਡੇ ਕਲਾਕਾਰਾਂ ਦੇ ਸ਼ੋਅ ਨੇ ਸਾਰੇ ਕੰਮ ਬਾਅਦ ਚ ਨੇ ਫਸਲਾਂ ਦੀ ਸਰਤੀ ਆ। ਸੋ ਕੁਝ ਆਪਾਂ ਮਤਲਬ ਮੈਂ ਵੀ ਜਦੋਂ ਖੇਤੀ ਕਰਦਾ ਹੁੰਦਾ ਸੀ ਇਹ ਦਿਨ ਖੁਦ ਹੰਡਾਏ ਨੇ। ਸੋ ਦਰਦ ਦਾ ਚੰਗੀ ਤਰ੍ਹਾਂ ਜਾਣ ਸਕਦੇ ਆ ਕਿ ਕਿੰਨਾ ਦਰਦ ਹੁੰਦਾ। ਇੱਕ ਵਾਰੀ ਟੁੱਟਿਆ ਹੋਇਆ ਜ਼ਿਮੀਂਦਾਰ ਕਦੀ ਸਾਲ ਮੁੜ ਕੇ ਖੜਾ ਨਹੀਂ ਹੁੰਦਾ। ਸੋ ਵਾਇਗਰੂ ਮੇਅਰ ਕਰੇ ਬਸ ਇਹੀ ਅਰਦਾਸ ਆ। ਸੋ ਪੰਜਾਬੀ ਬਾਕੀ ਇਸੇ ਗੱਲੋਂ ਤਾਂ ਪਛਾਣੇ ਜਾਂਦੇ ਆ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸਾਰੇ। ਇਹੀ ਇੱਕ ਗੱਲ ਚੰਗੀ ਆ। ਇਸ ਜੀ ਨੂੰ ਵੇਖ ਕੇ ਮਨ ਖੁਸ਼ ਹੁੰਦਾ ਫਿਰ ਕਿਸੇ ਮਤਲਬ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਣਾ ਨਾ ਇਹ ਪੰਜਾਬੀਆਂ ਚ ਹੀ ਆ ਅੱਜ ਭਾਈ ਸਾਰੀ ਇੰਡਸਟਰੀ ਇਸ ਟਾਈਮ ਲੱਗੀ ਹੋਈ ਆ ਪੰਜਾਬ ਦੀ ਮਦਦ ਕਰਨ ਦੇ ਕਿਉਂਕਿ ਕਹਿੰਦੇ ਪੰਜਾਬ ਨਾਲ ਪੰਜਾਬ ਵੀ ਖੜਾ ਆ ਆਪਸ ਦੇ ਵਿੱਚ ਕਲਾਕਾਰ ਭਾਈਚਾਰੇ ਦੇ ਵਿੱਚ ਆਪਸ ਤਾਲਮੇਲ ਕਰਕੇ ਹੀ ਚੱਲ ਰਹੇ ਹਾਂ ਸਾਰੇ ਬਿਲਕੁਲ ਬਿਲਕੁਲ ਇਹੀ ਇੱਕ ਖਾਸੀਅਤ ਆ ਵੀਰੇ ਚਲੋ ਹੋਰ ਗਿਲੇ ਸ਼ਿਕਵੇ ਕਿਸੇ ਦੇ ਮਤਲਬ ਲੱਖ ਹੋਵਣ ਪਰ ਜਦੋਂ ਮਾੜਾ ਟਾਈਮ ਪੰਜਾਬ ਤੇ ਆਉਂਦਾ ਨਾ ਜਦੋਂ ਸਾਰੇ ਫਿਰ ਐਦਾਂ ਹੋ ਜਾਂਦੇ ਨੇ ਆਹੀ ਚੀਜ਼ ਇੱਕ ਵਧੀਆ ਸੋ ਪ੍ਰਮਾਤਮਾ ਸਭ ਦਾ ਐਦਾਂ ਹੀ ਏਕਾ ਬਣਾ ਕੇ ਰੱਖੇ ਮਾੜੇ ਟਾਈਮ ਚ ਜੇ ਆਪਾਂ ਹੀ ਟੁੱਟ ਗਏ ਫਿਰ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਣਾ ਹਨਾ ਤੇ ਬਸ ਸਾਰੇ ਰਲ ਮਿਲ ਕੇ ਚੱਲੀਏ ਇਹ ਮਤਲਬ ਇਕੱਲਾ ਇਹਨ